ਦੋਸਤੋ, ਜਦੋਂ ਇੱਕ ਕੁੜੀ ਦੀ ਮਹਿੰਦੀ ਦੀ ਰਸਮ ਹੁੰਦੀ ਹੈ ਤਾਂ ਭਰਾ ਭੈਣ ਨੂੰ ਦੇਖ ਕੇ ਭਾਵੁਕ ਹੋ ਕੇ ਰੋਣ ਲੱਗ ਜਾਂਦਾ ਤੇ ਭੈਣਾਂ ਭਰਾ ਨੂੰ ਦੂਰ ਕਰਕੇ ਬਹੁਤ ਔਖੀਆਂ ਜੀਂਦੀਆਂ ਨੇ। ਜਦੋਂ ਛੋਟੇ ਹੁੰਦੇ ਇਕੱਠੇ ਖੇਡਦੇ ਸੀ ਤਾਂ ਸਾਰੇ ਬਚਪਨ ਬਿਤਾਇਆ ਤੇ ਅੱਜ ਉਹੀ ਯਾਦਾਂ ਰਵਾਉਂਦੀਆਂ ਨੇ। ਤੇ ਜਦੋਂ ਭੈਣ ਦੂਰ ਚਲੀ ਗਈ, ਜਦੋਂ ਭੈਣ ਤੁਰ ਗਈ ਤਾਂ ਇਹੀ ਵਿਹੜਾ ਸੁੰਨਾ ਲੱਗੂਗਾ। ਤੇ ਭੈਣਾਂ ਭਰਾਵਾਂ ਲਈ ਸੁੱਖਾਂ ਮੰਗਦੀਆਂ ਨੇ ਵੀ ਸਾਡਾ ਵੀਰ ਸੁਖੀ ਰਹੇ, ਸਾਰੀਆਂ ਖੁਸ਼ੀਆਂ ਮੇਰੇ ਵੀਰ ਨੂੰ ਮਿਲ ਜਾਣ। ਭੈਣਾਂ ਭਰਾਵਾਂ ਦੇ ਹਰੇਕ ਦੁੱਖ ਸੁੱਖ ਵਿੱਚ ਖੜ੍ਹਦੀਆਂ ਨੇ। ਭੈਣਾਂ ਲਾਡਾਂ ਨਾਲ ਪਾਲੀਆਂ ਕਿੱਥੋਂ ਭੁਲਾਈਆਂ ਜਾਂਦੀਆਂ ਨੇ। ਧੀਆਂ ਨਾਲ ਵਿਹੜੇ ਵਿੱਚ ਰੌਣਕ ਹੁੰਦੀ। ਵਸਦੀਆਂ ਰਹਿਣ ਇਹ ਧੀਆਂ, ਜਿਹੜੀਆਂ ਘਰ ਨੂੰ ਇਹ ਜੋੜਦੀਆਂ ਨੇ। ਤੇ ਇਸ ਭੈਣ ਨੂੰ ਪਰਮਾਤਮਾ ਹੌਸਲਾ ਦੇਵੇ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।